ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਪਾਤਸ਼ਾਹ ਨੇ ਅੱਜ ਦੇ ਇਸ ਪਾਵਨ ਬਚਨਾਂ ਦੇ ਅੰਦਰ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਇਹ ਬਚਨ ਹੈ। ਆਕਾਰ ਦੇ ਪੱਖ ਤੋਂ ਦੇਖੀਏ, ਬਾਣੀ ਦੇ ਪੱਖ ਤੋਂ ਦੇਖੀਏ ਤੇ ਸਾਹਿਬਾਂ ਦੀ ਬਾਣੀ ਦੇ ਅੰਦਰ ਜੇ ਸਭ ਤੋਂ ਵੱਧ ਸ਼ਬਦ ਹਨ, ਉਹ ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਨੇ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ 2218 ਸ਼ਬਦ ਨੇ। 5867 ਸ਼ਬਦ ਕੁੱਲ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਣੀ ਦੇ ਅੰਦਰ ਸ਼ਬਦਾਂ ਦੀ ਗਿਣਤੀ ਹੈ। 917 ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਨੇ। ਦੂਸਰੇ ਗੁਰਦੇਵ ਮਹਾਰਾਜ ਪਾਤਸ਼ਾਹ ਦੇ ਇਕੱਲੇ 63 ਸ਼ਲੋਕ ਹਨ। ਭਾਵ ਕਿ ਜੇਕਰ ਆਕਾਰ ਦੇ ਪੱਖ ਤੋਂ ਦੇਖੀਏ, ਗਿਣਤੀ ਦੇ ਪੱਖ ਤੋਂ ਦੇਖੀਏ, ਪੰਚਮ ਪਾਤਸ਼ਾਹ ਮਹਾਰਾਜ ਦੀ ਸਭ ਤੋਂ ਵੱਧ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਹੈ। ਇਸੇ ਕਾਰਨ ਕਰਕੇ ਜਦੋਂ ਅਸੀਂ ਮੁੱਖ ਵਾਕ ਲੈਂਦੇ ਹਾਂ ਤੇ ਬਾਣੀ ਦੀ ਤਰਤੀਬ ਦੇ ਅਨੁਸਾਰ ਪੰਚਮ ਪਾਤਸ਼ਾਹ ਮਹਾਰਾਜ ਦੇ ਸੁਭਾਵਿਕ ਹਨ ਕਿ ਸ਼ਬਦ ਜ਼ਿਆਦਾ ਨੇ। ਇਹੀ ਕਾਰਨ ਹੈ ਕਿ ਪੰਚਮ ਪਾਤਸ਼ਾਹ ਮਹਾਰਾਜ ਦੇ ਤੁਹਾਨੂੰ ਹੁਕਮਨਾਮੇ ਜਿਹੜੇ ਹਨ, ਮੁੱਖ ਵਾਕ ਜਿਹੜੇ ਹਨ, ਆਪ ਜੀ ਨੂੰ ਸੁਣਨ ਪੜ੍ਹਨ ਨੂੰ ਬਹੁਤ ਮਿਲਣਗੇ। ਖੈਰ, 713 ਅੰਕ ਤੋਂ ਇਹ ਬਾਣੀ, ਇਹ ਸ਼ਬਦ ਆਰੰਭ ਹੁੰਦਾ ਹੈ। ਪਹਿਲੀ ਪੰਕਤੀ ਦੇ ਨਾਲ 713 ਅੰਕ ਤੋਂ ਆਰੰਭ ਹੋ ਕੇ 714 ਅੰਕ ਦੇ ਉੱਤੇ ਇਹਦੀ ਸਮਾਪਤੀ ਹੁੰਦੀ ਹੈ। ਟੋਡੀ ਰਾਗ ਦਾ ਇਹ ਪਾਵਨ ਸ਼ਬਦ ਹੈ। ਮਹਾਰਾਜ ਬਖਸ਼ਿਸ਼ ਕਰਨ ਲੱਗੇ। ਰਹਾਉ ਵਾਲੀਆਂ ਪੰਕਤੀਆਂ ਦੇ ਅੰਦਰ ਗੁਰਦੇਵ ਕਹਿੰਦੇ, ਯਾਦ ਰੱਖਣਾ, ਗੋਪਾਲ ਦਾ ਅਰਥ ਹੈ, ਗੋ ਦਾ ਅਰਥ ਹੈ ਧਰਤੀ, ਪਾਲ ਦਾ ਅਰਥ ਹੈ ਪਾਲਣ ਵਾਲਾ। ਮਹਾਰਾਜ ਕਹਿਣ ਲੱਗੇ, ਰਸਨਾ, ਜਿਹੜੇ ਪ੍ਰਮਾਤਮਾ ਨੇ ਅੰਗ ਸਰੀਰ ਦੇ ਨਾਲ ਲਗਾਏ ਨੇ ਨਾ ਜੀ, ਹਰੇਕ ਅੰਗ ਦਾ ਕੋਈ ਨਾ ਕੋਈ ਕੰਮ ਹੈ ਤੇ ਸਾਡੇ ਸਰੀਰ ਦੇ ਅੰਦਰ ਰਹਿ ਕੇ ਇਹ ਕੋਈ ਨਾ ਕੋਈ ਕੰਮ ਜ਼ਰੂਰ ਕਰਦੇ ਹੈ। ਮਹਾਰਾਜ ਨੇ ਤਾਂ ਹੀ ਕਿਰਪਾ ਕਰਨ ਲੱਗੇ, ਪਾਤਸ਼ਾਹ ਨੇ ਬਾਰ-ਬਾਰ ਗੁਰਬਾਣੀ ਦੇ ਅੰਦਰ ਕਦੇ ਕੰਨਾਂ ਨੂੰ ਆਵਾਜ਼ ਮਾਰੀ ਹੈ, ਕਦੇ ਅੱਖਾਂ ਨੂੰ ਆਵਾਜ਼ ਮਾਰੀ ਹੈ, ਕਦੇ ਰਸਨਾ ਨੂੰ ਆਵਾਜ਼ ਮਾਰੀ ਹੈ। ਤੇ ਮਹਾਰਾਜ ਕਹਿਣ ਲੱਗੇ, ਤੈਨੂੰ ਆਵਾਜ਼ਾਂ ਮੈਂ ਤਾਂ ਮਾਰ ਰਿਹਾ ਕਿ ਤੂੰ ਆਪਣੇ ਅਕੀਦੇ ਨੂੰ ਕਦੇ ਭੁੱਲੇ ਨਾ।
ਨਹੀਂ ਤਾਂ ਮਾਲਕ ਦਾ ਫਰਮਾਨ ਹੈ ਨਾ ਕਿ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਜਦੋਂ ਇਨਸਾਨ ਕੋਲ ਚੀਜ਼ ਨਹੀਂ ਨਾ ਹੋਇਆ ਕਰਦੀ, ਉਦੋਂ ਇਨਸਾਨ ਉਸ ਚੀਜ਼ ਨੂੰ ਪਾਉਣ ਵਾਸਤੇ ਬਹੁਤ ਯਤਨ ਪ੍ਰਯਾਸ ਕਰਦਾ ਹੈ। ਤੇ ਸਭ ਤੋਂ ਜ਼ਿਆਦਾ ਇਨਸਾਨ ਬੇਕਦਰਾ ਹੀ ਉਦੋਂ ਹੁੰਦਾ ਜਦੋਂ ਉਹਨੂੰ ਚੀਜ਼ ਪ੍ਰਾਪਤ ਹੋ ਜਾਂਦੀ ਹੈ। ਦੁਨਿਆਵੀ ਤੌਰ ਦੇ ਉੱਤੇ ਵੇਖ ਲਓ, ਸਾਡੇ ਅੰਦਰ ਕਿਸੇ ਚੀਜ਼ ਨੂੰ ਪਾਉਣ ਵਾਸਤੇ ਅਸੀਂ ਬਹੁਤ ਯਤਨ ਕਰਦੇ ਹਾਂ, ਪ੍ਰਯਾਸ ਕਰਦੇ ਹਾਂ, ਕਾਰ ਲੈ ਲਈਏ, ਬਾਈਕ ਲੈ ਲਈਏ, ਮੋਬਾਈਲ ਲੈ ਲਈਏ। ਸਾਨੂੰ ਉਨੀ ਕਦਰ ਨਹੀਂ ਓਨਾ ਤੱਕ ਹੁੰਦੀ ਜਿੰਨਾ ਤੱਕ ਸਾਡੇ ਕੋਲ ਕੋਈ ਚੀਜ਼ ਨਾ ਹੋਵੇ। ਉਦੋਂ ਸਾਨੂੰ ਉਹਦੀ ਕਦਰ ਬਹੁਤ ਹੁੰਦੀ ਹੈ, ਮੈਂ ਲੈਣੀ ਹੈ, ਇਹ ਚੀਜ਼ ਪ੍ਰਾਪਤ ਕਰਨੀ ਹੈ। ਜਦੋਂ ਸਾਡੇ ਕੋਲ ਕੋਈ ਚੀਜ਼ ਆ ਜਾਏ, ਅਸੀਂ ਬੇਕਦਰੀ ਕਰ ਦਿੰਦੇ ਹਾਂ, ਭਾਵੇਂ ਉਹ ਰਿਸ਼ਤਿਆਂ ਦੀ ਕਿਉਂ ਨਾ ਹੋਏ, ਭਾਵੇਂ ਉਹ ਵਸਤੂ ਦੀ ਕਿਉਂ ਨਾ ਹੋਏ। ਇਨਸਾਨ ਜਦੋਂ ਆਪਣਾ ਮਤਲਬ ਨਿਕਲ ਜਾਂਦਾ, ਕਹਿੰਦਾ ਹੁਣ ਮੇਰੇ ਕੰਮ ਦੀ ਨਹੀਂ। ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਤੂੰ ਸਰੀਰ ਦੀ ਗੱਲ ਕਰੇ ਨਾ। ਲੋਕੀ ਕਹਿੰਦੇ ਸਾਨੂੰ 84 ਲੱਖ ਨੇ, ਪਾਤਸ਼ਾਹ ਕਹਿੰਦੇ ਚੱਲ 84 ਲੱਖ ਹੀ ਸਹੀ, ਹੁਣ ਤੇ ਤੂੰ ਬੰਦਾ ਹੈ ਨਾ, ਹੁਣ ਤੇ ਤੂੰ ਇਨਸਾਨ ਹੈ। ਜਾਨਵਰ ਕੋਲ ਬੋਲਣ ਦੀ ਤਾਕਤ ਨਹੀਂ, ਬੇਸ਼ੱਕ ਉਹਦੀ ਬੋਲੀ ਜੋ ਮਰਜ਼ੀ ਹੋਏ, ਜਾਨਵਰ ਬੋਲ ਕੇ ਦੱਸ ਸਕਦਾ ਹੈ ਕਿ ਮੈਨੂੰ ਪਿਆਸ ਲੱਗੀ ਹੈ, ਮੈਂ ਰੋਟੀ ਖਾਵਾਂਗਾ, ਮੈਂ ਘਾਹ ਖਾਵਾਂਗਾ। ਰਿੰਗ ਰਿਹਾ, ਦਿਲ ਕਰਦਾ ਪਾ ਦਿਓ, ਦਿਲ ਕਰਦਾ ਨਹੀਂ। ਬੱਚਾ ਰੋ ਰਿਹਾ ਹੋਏ, ਮੰਗ ਰਿਹਾ ਹੋਏ ਕਿ ਮੈਂ ਰੋਟੀ ਖਾਣੀ ਹੈ, ਮੈਂ ਪਾਣੀ ਪੀਣਾ ਹੈ, ਇਨਸਾਨ ਦੇ ਦਿੰਦਾ ਹੈ। ਮਹਾਰਾਜ ਕਹਿੰਦੇ ਤੈਨੂੰ ਅੰਗ ਲਗਾਏ ਨੇ, ਹਰੇਕ ਅੰਗ ਦਾ ਕੋਈ ਨਾ ਕੋਈ ਕੰਮ ਸੀ, ਤੂੰ ਆਪਣੇ ਇਹ ਅੰਗਾਂ ਦੇ ਕੋਲੋਂ ਕੰਮ ਨਹੀਂ ਲਿਆ। ਪਾਤਸ਼ਾਹ ਕਹਿਣ ਲੱਗੇ ਜੇਕਰ ਕੰਮ ਲਿਆ ਹੈ ਤੇ ਭਰਨ ਪੋਖਣ ਸੰਗ ਔਦ ਬਿਹਾਨੀ, ਇਸ ਦੇਹੀ ਨੂੰ ਭਰਨ ਵਾਸਤੇ ਤੂੰ ਸਾਰਾ ਕੰਮ ਲਿਆ ਹੈ। ਸਵੇਰੇ ਖਾਂਦਾ ਕਹਿੰਦਾ ਰਾਤ ਨੂੰ ਕੀ ਬਣੇਗਾ, ਰਾਤ ਨੂੰ ਖਾਂਦਾ ਕਹਿੰਦਾ ਸਵੇਰੇ ਕੀ ਬਣੇਗਾ, ਸਵੇਰੇ ਖਾਂਦਾ ਕਹਿੰਦਾ ਦੁਪਹਿਰਾਂ ਨੂੰ ਕੀ ਖਾਵਾਂਗੇ। ਪਾਤਸ਼ਾਹ ਕਹਿੰਦੇ ਤੂੰ ਕੰਮ ਤੇ ਲਿਆ ਏ, ਇਹ ਮੂੰਹ ਦੇ ਕੋਲੋਂ ਲਿਆ ਏ, ਇਹ ਹੱਥਾਂ ਦੇ ਕੋਲੋਂ ਲਿਆ, ਪਰ ਭਰਨ ਪੋਖਣ ਸੰਗ ਔਦ ਬਿਹਾਨੀ, ਸਾਰੀ ਉਮਰ ਇਸ ਤਰ੍ਹਾਂ ਕੱਢ ਲਈ। ਪਾਤਸ਼ਾਹ ਕਹਿਣ ਲੱਗੇ, ਟੋਡੀ ਮਹਿਲਾ ਪੰਜਵਾਂ, ਰਸਨਾ ਗੁਣ ਗੋਪਾਲ ਨਿਧ ਗਾਇਨ। ਗੁਣ ਸ਼ਬਦ ਸਾਨੂੰ ਸੁਣਨ 'ਚ ਬੇਸ਼ੱਕ ਬੜਾ ਛੋਟਾ ਜਿਹਾ ਲੱਗਦਾ ਹੈ, ਪਰ ਗੁਣ ਬਹੁਤ ਵੱਡੀ ਦਾਤ ਹੈ। ਗੁਣ ਕਿਸੇ ਕੋਲੋਂ ਪੈਸੇ ਦੇ ਕੇ ਨਹੀਂ ਖਰੀਦਿਆ ਜਾ ਸਕਦਾ। ਗੁਣ ਜੇਕਰ ਸਿੱਖਿਆ ਜਾ ਸਕਦਾ ਹੈ, ਗੁਣ ਲਿਆ ਜਾ ਸਕਦਾ ਹੈ, ਤੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਨਿਮਰਤਾ ਹੋਈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਈਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਗੁਣਾਂ ਦੇ ਧਾਰਨੀ ਸਨ। ਪਾਤਸ਼ਾਹ ਮਹਾਰਾਜ ਦੇ ਅੰਦਰ ਬੇਅੰਤਤਾ ਦੇ ਗੁਣ ਸਨ। ਸ਼੍ਰੀ ਚੰਦ ਤੇ ਲਖਮੀ ਦਾਸ ਉਹ ਗੁਣਾਂ ਨੂੰ ਹਾਸਲ ਨਹੀਂ ਕਰ ਸਕੇ।
ਦਾਤੂ ਤੇ ਦਾਸੂ ਜੀ ਜਿਹੜੇ ਨੇ ਉਹ ਇਸ ਗੁਣਾਂ ਨੂੰ ਧਾਰਨ ਨਹੀਂ ਕਰ ਸਕੇ। ਮਹਾਦੇਵ ਤੇ ਪ੍ਰਿਥੀ ਚੰਦ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਕੋਲੋਂ ਗੁਣ ਹਾਸਲ ਹੀ ਨਹੀਂ ਕਰ ਸਕਿਆ, ਬੇਸ਼ੱਕ ਪਿਓ ਪੁੱਤ ਦਾ ਰਿਸ਼ਤਾ ਸੀ। ਹਾਸਲ ਕਿੱਦਾਂ ਕੀਤਾ? ਭਾਈ ਲਹਿਣਾ ਆਉਂਦੇ ਨੇ ਕਰਤਾਰਪੁਰ ਦੀ ਧਰਤੀ ਦੇ ਉੱਤੇ ਆ ਕੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੇਰਾ ਹਾਂ ਤੇ ਤੇਰਾ ਹੋ ਕੇ ਰਵਾਂਗਾ, ਹੁਕਮ ਮੰਨਿਆ ਹੋਵੇ ਪ੍ਰਵਾਨ। ਹੁਕਮ ਨੂੰ ਕਿਵੇਂ ਮੰਨਿਆ ਜਾਂਦਾ ਹੈ? ਮਹਾਰਾਜ ਕਹਿੰਦੇ ਪਾਤਸ਼ਾਹ ਦੇ ਉਸ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾ, ਜੋ ਜੈਸੋ ਸੇਵੈ ਸੋ ਤੈਸੋ ਫਲ ਪਾਵੈ। ਲਾਅ ਆਫ ਨੇਚਰ ਇਹ ਗੱਲ ਕਹਿੰਦਾ ਹੈ ਕਿ ਜਿਵੇਂ ਦਾ ਇਨਸਾਨ ਕਿਸੇ ਨੂੰ ਸੇਵਦਾ ਹੈ, ਜਿਵੇਂ ਦਾ ਇਨਸਾਨ ਕਿਸੇ ਨੂੰ ਦੇਖਦਾ ਹੈ, ਉਹਦੇ ਵਰਗਾ ਜ਼ਰੂਰ ਹੋ ਜਾਂਦਾ ਹੈ। ਇਸੇ ਕਰਕੇ ਦੇਖਿਓ ਨਾ, ਜੋ ਇਨਸਾਨ ਦੇਖਦਾ ਹੈ ਨਾ, ਜਿੱਥੇ ਬੱਚਿਆਂ ਦੇ ਡਿਲੀਵਰੀ ਹੁੰਦੀ ਹੈ ਨਾ, ਜਿੱਥੇ ਬੱਚਿਆਂ ਦੇ ਕੇਸ ਹੁੰਦੇ ਨੇ ਬਰਥ ਦੇ, ਤੁਸੀਂ ਦੇਖਿਓ ਉੱਥੇ ਸੋਹਣਿਆਂ ਬੱਚਿਆਂ ਦੀਆਂ ਫੋਟੋਆਂ ਲਗਾਈਆਂ ਜਾਂਦੀਆਂ ਨੇ ਦੀਵਾਰਾਂ ਦੇ ਉੱਤੇ। ਜੋ ਪੇਸ਼ੈਂਟ ਹੈ, ਜੋ ਮਾਂ ਹੈ, ਇਸ ਨੂੰ ਦੇਖੇ, ਕਿਤੇ ਨਾ ਕਿਤੇ ਮੈਡੀਕਲ ਸਾਇੰਸ ਇਸ ਗੱਲ ਨੂੰ ਮੰਨਦੀ ਹੈ, ਪ੍ਰਭਾਵ ਜ਼ਰੂਰ ਪੈਂਦਾ ਹੈ। ਤੇ ਮਹਾਰਾਜ ਕਹਿੰਦੇ ਤੂੰ ਜੇਕਰ ਬਣਨਾ ਚਾਹੁੰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਗਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਪੜ੍ਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਦੇਖ, ਤੇਰੇ ਅੰਦਰ ਸੁਭਾਵਿਕ ਹੀ ਇਹ ਗੁਣ ਪੈਦਾ ਹੋਣਗੇ। ਭੈਰੋ ਭੂਤ ਸ਼ੀਤਲਾ ਧਾਵੈ, ਖਰ ਬਾਹਨ ਉਛਾਰ ਉਡਾਵੈ। ਮਹਾਰਾਜ ਕਹਿੰਦੇ ਕਰ ਲੈ, ਗਾ ਲੈ, ਜਿੱਦਾਂ ਦਾ ਸੇਵੇਂਗਾ ਉਸ ਤਰ੍ਹਾਂ ਦਾ ਹੋ ਜਾਏਗਾ। ਜੋ ਜੈਸੋ ਸੇਵੇ ਸੋ ਤੈਸੋ ਫਲ ਪਾਵੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਪਸ਼ਟ ਕਰ ਦਿੱਤਾ ਨਾ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਇਹ ਪਰਮਾਤਮਾ ਦਾ ਰੂਪ ਹੈ, ਤੂੰ ਇਹਦੇ ਵਰਗਾ ਬਣ, ਗੁਰਬਾਣੀ ਬਣੀਐ, ਗੁਰਬਾਣੀ ਵਰਗਾ ਤੂੰ ਆਪਣਾ ਸੁਭਾਅ ਬਣਾ ਲੈ। ਤੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਰਸਨਾ ਗੁਣ ਗੋਪਾਲ ਨਿਧ ਗਾਇਨ। ਗੋਪਾਲ ਦਾ ਅਰਥ ਹੈ ਗੋ ਪਾਲ, ਧਰਤੀ ਨੂੰ ਪਾਲਣ ਵਾਲਾ। ਤੇ ਧਰਤੀ ਨੂੰ ਪਾਲਣ ਵਾਲਾ ਕੌਣ ਹੈ ਜੀ? ਪਰਮਾਤਮਾ ਵਾਹਿਗੁਰੂ ਅਕਾਲ ਪੁਰਖ। ਜਦੋਂ ਕੁਝ ਵੀ ਨਹੀਂ ਸੀ ਉਦੋਂ ਵੀ ਪਰਮਾਤਮਾ ਕਾਇਮ ਸੀ, ਜਦੋਂ ਕੁਝ ਵੀ ਨਾ ਰਹੇਗਾ ਉਦੋਂ ਵੀ ਪਰਮਾਤਮਾ ਕਾਇਮ ਰਹੇਗਾ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ। ਇਹਨੂੰ ਸਾਈ ਨਹੀਂ ਪੜ੍ਹਨਾ, not a Sai, it's a ਸਾਈ, ਇਹ ਉਹੀ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪਰਮਾਤਮਾ ਤੂੰ ਸਲਾਮਤ ਰਹੇਗਾ। ਇਨਸਾਨ ਦੇ ਜੇਕਰ ਦੁਨੀਆ ਖਤਮ ਹੋਏ, ਇਹ ਵਿਧਾਨ ਖਤਮ ਹੋ ਜਾਏ, ਇਨਸਾਨ ਜੰਮਿਆ ਹੈ, ਮਰ ਗਿਆ, ਖਤਮ ਹੋ ਗਿਆ। ਮਹਾਰਾਜ ਤੂੰ ਨਹੀਂ ਕਦੇ ਖਤਮ ਹੋਏਗਾ, ਤੇਰਾ ਇਹ ਕਾਨੂੰਨ ਜਿਹੜਾ ਹੈ ਸਦਾ ਸਭਨਾ ਲਿਖਿਆ ਵੁੜੀ ਕਲਾਮ, ਤੇਰੀ ਕਲਮ ਇਸੇ ਤਰ੍ਹਾਂ ਚੱਲਦੀ ਰਹੇਗੀ ਹੁਕਮ ਦੀ। ਮਹਾਰਾਜ ਕਹਿਣ ਲੱਗੇ, ਰਸਨਾ ਗੁਣ ਗੋਪਾਲ ਨਿਧ ਗਾਇਨ, ਉਸ ਗੁਣਾਂ ਦੇ ਭਰੇ ਖਜ਼ਾਨੇ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਨਾਲ, ਰਸਨਾ ਤੋਂ ਗਾਉਣ ਦੇ ਨਾਲ ਸਤਿਗੁਰ ਕਹਿਣ ਲੱਗੇ ਤੇਰੇ ਅੰਦਰ ਇੱਕ ਦਾਤ ਆਏਗੀ, ਉਹ ਹੈ ਸ਼ਾਂਤੀ, ਉਹ ਹੈ ਸ਼ਾਂਤ, ਉਹ ਹੈ ਟਿਕਾ, ਉਹ ਹੈ ਸਟੇਬਿਲਿਟੀ। ਤੇਰੇ ਅੰਦਰ ਟਿਕਾ ਆ ਜਾਏਗਾ। ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜੇ, ਤੇਰੇ ਅੰਦਰ ਖੁਸ਼ੀ ਵੀ ਆਏਗੀ। ਅੱਜ ਇਨਸਾਨ ਦਾ ਜੇਕਰ ਸਭ ਤੋਂ ਵੱਧ ਜੇਕਰ ਚੀਜ਼ ਭਟਕ ਰਹੀ ਹੈ, ਉਹਦਾ ਹੈ ਮਨ, ਉਹਦਾ ਮਨ ਭਟਕ ਰਿਹਾ ਹੈ। ਜੇ ਗੁਣਾਂ ਨੂੰ ਗਾਇਆ ਹੁੰਦਾ, ਗੁਣਾਂ ਦੇ ਨਾਲ ਸਾਂਝ ਪਾਈ ਹੁੰਦੀ, ਤੇ ਇਨਸਾਨ ਦੇ ਅੰਦਰ ਸੁਭਾਵਿਕ ਹੀ ਇਹ ਚੀਜ਼ ਪੈਦਾ ਹੋਣੀ ਸੀ, ਯਾਰ ਦੁੱਖ ਸੁੱਖ ਜ਼ਿੰਦਗੀ ਦੇ ਦੋ ਪਹਿਲੂ ਨੇ, ਜ਼ਿੰਦਗੀ ਦੇ ਅੰਦਰ ਆਉਣਗੇ, ਮੈਂ ਇਹਨਾਂ ਤੋਂ ਜਿੰਨਾ ਮਰਜ਼ੀ ਭੱਜ ਜਾਵਾਂ, ਇਹ ਕਦੇ ਮੇਰਾ ਕਦੇ ਖਹਿੜਾ ਨਹੀਂ ਛੱਡਣਗੇ। ਸਰੀਰਕ ਤੌਰ ਉੱਤੇ ਅੱਠਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਨੂੰ ਦੁੱਖ ਨਹੀਂ ਸੀ ਆਏ? ਚੇਚਕ ਦੀ ਬਿਮਾਰੀ ਹੋ ਜਾਣੀ। ਛੇਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਚੇਚਕ ਦੀ ਬਿਮਾਰੀ ਹੋਈ, ਬੁਖਾਰ ਹੋ ਜਾਣਾ, ਗੋਡੇ ਦਰਦ ਕਰਨੇ, ਹੱਡ ਦਰਦ ਕਰਨੇ, ਸਿਹਤ ਜਿਹੜੀ ਹੈ ਉਹ ਢਿੱਲੀ ਹੋ ਜਾਣੀ। ਇਹ ਸਰੀਰ ਦੇ ਦੋ ਪਹਿਲੂ ਨੇ, ਇਹਨਾਂ ਨੇ ਆਉਣਾ ਹੈ। ਜੇਕਰ ਇਹਦਾ ਇਲਾਜ ਹੈ ਤੇ ਉਹ ਸਿੱਧਾ ਇਲਾਜ ਹੈ ਮੈਡੀਕਲ ਟਰੀਟਮੈਂਟ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਨਾ ਇੱਕ ਵਾਰ ਚੇਚਕ ਹੋ ਗਈ ਤੇ ਲੋਕੀ ਕਹਿੰਦੇ ਮਾਤਾ ਨਿਕਲ ਆਈ ਪਾਤਸ਼ਾਹ, ਮਾਤਾ ਨਿਕਲ ਆਈ। ਮਹਾਰਾਜ ਕਹਿੰਦੇ ਕਿਹੜੀ ਮਾਂ ਹੈ ਜਿਹੜੀ ਆਪਣੇ ਪੁੱਤ ਨੂੰ ਬਿਮਾਰ ਕਰਦੀ ਹੈ? ਸਰੀਰ ਅੰਦਰ ਗਰਮੀ ਵਧੀ ਹੈ, ਉਹ ਛਾਲਿਆਂ ਦੇ ਰੂਪ ਦੇ ਅੰਦਰ, ਜ਼ਖਮਾਂ ਦੇ ਰੂਪ ਦੇ ਅੰਦਰ ਬਾਹਰ ਨਿਕਲਦੀ ਹੈ, ਉਹ ਚੇਚਕ ਬਿਮਾਰੀ ਹੈ। ਤੇ ਪਾਤਸ਼ਾਹ ਕਹਿਣ ਲੱਗੇ ਜਿੱਥੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ, ਉੱਥੇ ਸਾਰੇ ਆਓ ਮਿਲ ਕੇ ਉਸ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰੀਏ ਤੇ ਨਾਲੇ ਮੈਡੀਕਲ ਟਰੀਟਮੈਂਟ ਵੀ ਕਰੀਏ, ਵੈਦਿਕ ਇਲਾਜ ਕਰੀਏ। ਵੈਦ ਨੂੰ ਬੁਲਾਇਆ ਜਾਂਦਾ ਹੈ, ਇਲਾਜ ਕੀਤਾ ਜਾਂਦਾ ਹੈ। ਅੱਜ ਇਨਸਾਨ ਦੀ ਭਟਕਣਾ ਜਿਹੜੀ ਹੈ ਐਸੀ ਹੈ, ਭਾਵੇਂ ਉਹ ਕ੍ਰਿਸਚਨ ਧਰਮ ਦੇ ਅੰਦਰ ਹੋਣ, ਕ੍ਰਿਸਚੈਨਿਟੀ ਦੇ ਅੰਦਰ ਹੋਏ, ਭਾਵੇਂ ਉਹ ਸਿੱਖ ਧਰਮ ਦੇ ਅੰਦਰ ਹੋਏ, ਭਾਵੇਂ ਹਿੰਦੂ ਧਰਮ ਦੇ ਅੰਦਰ ਹੋਏ, ਪਤਾ ਨਹੀਂ ਸਾਡੀ ਮਾਨਸਿਕਤਾ ਕਿੱਥੇ ਜਾ ਕੇ ਖੜ੍ਹ ਗਈ।
ਗੁਰੂ ਹਰਿ ਰਾਏ ਮਹਾਰਾਜ ਪਾਤਸ਼ਾਹ ਦਵਾਖਾਨੇ ਕਾਇਮ ਕਰਦੇ ਨੇ ਤੇ ਅਸੀਂ ਕਿੱਥੇ ਫਿਰ ਅਗਿਆਨਤਾ ਵਸ ਹੋ ਕੇ ਬੈਠ ਗਏ। ਕੱਲ੍ਹ ਇੱਕ ਘਟਨਾ ਵਾਪਰੀ ਹੈ ਲਖੀਮਪੁਰ ਖੀਰੀ, ਯੂਪੀ ਦੇ ਵਿੱਚ। ਤੇ ਇਕੱਲੀ ਯੂਪੀ ਦੀ ਘਟਨਾ ਨਹੀਂ, ਇਹ ਸਾਡੇ ਆਪਣੇ ਘਰ ਘਰ ਦੀ ਇਹ ਘਟਨਾ ਹੈ। ਬੱਚੇ ਨੂੰ ਬੁਖਾਰ ਹੋਇਆ, ਕਈ ਦਿਨਾਂ ਤੋਂ ਬੱਚਾ ਬਿਮਾਰ ਸੀ। ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਕਿ ਪਿਛਲੇ ਪਿਛਲੇ ਤੋਂ ਪਿਛਲੇ ਸਾਲ ਮੈਂ ਬਿਮਾਰ ਹੋ ਗਿਆ, ਟਾਈਫਾਇਡ ਹੋਇਆ। ਤੇ ਜਿਹੜੇ ਸਲਾਹਕਾਰ ਹੁੰਦੇ ਨੇ, ਟਾਈਫਾਇਡ ਫਲਾਣੇ ਨਾ ਕੋਈ ਗੁਰਦੁਆਰਾ ਸਾਹਿਬ ਜਾਓ, ਉੱਥੇ ਇੱਕ ਬਾਬਾ ਜੀ ਨੇ, ਉਹ ਟਾਈਫਾਇਡ ਬੰਨ੍ਹ ਦਿੰਦੇ ਨੇ। ਇਹ ਬਿਮਾਰੀ ਨੂੰ ਵੀ ਕੋਈ ਬੰਨ੍ਹਦਾ ਹੈ? ਤੁਸੀਂ ਗੁਰਦੁਆਰਾ ਸਾਹਿਬ ਜਾਣਾ, ਮੱਥਾ ਹੀ ਟੇਕਣਾ, ਜਾ ਕੇ ਬਾਬਾ ਜੀ ਨੇ ਧਾਗਾ ਦੇਣਾ ਤੇ ਤੁਹਾਡੇ ਗਿੱਟੇ ਨੂੰ ਜਾ ਕੇ ਬੰਨ੍ਹ ਦੇਣਾ ਤੇ ਬੁਖਾਰ ਬੰਨ੍ਹਿਆ ਜਾਣਾ ਹੈ। ਅਰਦਾਸ ਕਰੋ ਵਾਹਿਗੁਰੂ ਦੇ ਅੱਗੇ, ਪਾਤਸ਼ਾਹ ਤੂੰ ਤੰਦਰੁਸਤੀ ਦੇ। ਗੁਰਬਾਣੀ ਦਾ ਪਾਠ ਕਰੋ, ਨਾਲ ਮੈਡੀਕਲ ਟ੍ਰੀਟਮੈਂਟ ਲਓ। ਗੁਰੂ ਹਰਿ ਰਾਏ ਮਹਾਰਾਜ ਪਾਤਸ਼ਾਹ ਤੇ ਦਵਾਖਾਨੇ ਕਾਇਮ ਕਰਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਮੱਲ ਅਖਾੜੇ ਕਾਇਮ ਕਰਾਉਂਦੇ ਨੇ ਕਿ ਮੇਰਾ ਸਿੱਖ ਜਿਹੜਾ ਬਿਮਾਰ ਨਾ ਰਹੇ, ਤੰਦਰੁਸਤ ਰਹੇ। ਤੇ ਉਹ ਕਹਿਣ ਲੱਗੇ, ਕਹਿੰਦੇ ਬੱਚੇ ਨੂੰ ਬੁਖਾਰ ਹੋਇਆ, ਕਈ ਦਿਨਾਂ ਦਾ ਬੁਖਾਰ ਚੜ੍ਹਦਾ ਰਿਹਾ, ਠੀਕ ਨਾ ਹੋਇਆ। ਕਿਸੇ ਨੇ ਦੱਸ ਪਾਈ ਕਿ ਫਲਾਣੇ ਥਾਂ ਤੇ ਤਾਂਤਰਿਕ ਰਹਿੰਦਾ ਹੈ, ਉਹ ਤਾਂਤਰਿਕ ਜਿਹੜਾ ਬੁਖਾਰ ਨੂੰ ਜਿਹੜਾ ਹਟਾ ਦੇਗਾ, ਸਿਹਤ ਠੀਕ ਕਰ ਦੇਗਾ। 1500 ਰੁਪਇਆ ਉਸ ਔਰਤ ਨੇ ਉਸ ਤਾਂਤਰਿਕ ਨੂੰ ਫੀਸ ਦਿੱਤੀ ਮਿਲਣ ਦੀ। ਤੇ ਜੇਕਰ ਉਹੀ 1500 ਦੀ ਦਵਾਈ ਲਈ ਹੁੰਦੀ, ਬੱਚਾ ਠੀਕ ਰਹਿਣਾ ਸੀ। ਪਰ ਸਾਡੀ ਮਾਨਸਿਕਤਾ ਕਿੱਥੇ ਜਾ ਕੇ ਡਿੱਗ ਗਈ ਹੈ। 1500 ਰੁਪਇਆ ਫੀਸ ਦਿੱਤੀ, ਉਸ ਤਾਂਤਰਿਕ ਨੂੰ ਮਿਲੇ। ਕਹਿੰਦੇ ਤਾਂਤਰਿਕ ਨੇ ਬੱਚੇ ਨੂੰ ਕੰਧਾਂ ਦੇ ਨਾਲ ਮਾਰਿਆ। ਛੋਟਾ ਬੱਚਾ ਸੀ, ਕਿ ਇਹਦੇ 'ਚ ਕੋਈ ਬਲਾ ਆ ਗਈ ਹੈ, ਇਹਦੇ 'ਚ ਕੋਈ ਭੈੜੀ ਆਤਮਾ ਆ ਗਈ ਹੈ, ਉਹਨੇ ਇਹਨੂੰ ਬਿਮਾਰ ਕੀਤਾ ਹੈ। ਕੰਧ ਦੇ ਨਾਲ ਬੱਚੇ ਨੂੰ ਮਾਰਦਾ ਰਿਹਾ। ਉਹ ਬੱਚਾ ਔਨ the spot death ਹੋ ਗਈ ਬੱਚੇ ਦੀ, ਮਰ ਗਿਆ, ਖਤਮ ਹੋ ਗਿਆ। ਤੇ ਸਾਨੂੰ ਆਪਣੇ ਆਪ ਬਾਰੇ ਸੋਚਣਾ ਚਾਹੀਦਾ ਹੈ, ਅਸੀਂ ਕਿੱਥੇ ਖੜ੍ਹ ਗਏ ਜਾ ਕੇ। ਜੇਕਰ ਹਿੰਦੂ ਧਰਮ ਹੈ, ਤੈਨੂੰ ਆਪਣਾ ਧਰਮ ਮੁਬਾਰਕ ਹੈ, ਤੂੰ ਗੀਤਾ ਨੂੰ ਪੜ੍ਹ, ਤੂੰ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ। ਤੂੰ ਮੁਸਲਿਮ ਹੈ, ਤੂੰ ਆਪਣੇ ਕੁਰਾਨ ਮਜੀਦ ਨੂੰ ਪੜ੍ਹ, ਆਇਤਾਂ ਨੂੰ ਪੜ੍ਹ, ਹਜ਼ਰਤ ਮੁਹੰਮਦ ਸਾਹਿਬ ਦੇ ਜੀਵਨ ਨੂੰ ਪੜ੍ਹ। ਅਸੀਂ ਕਿੱਥੇ ਜਾ ਕੇ ਖੜ੍ਹ ਗਏ? ਇਹ ਕੋਈ ਧਰਮ ਨਹੀਂ ਹੈ, ਇਹ ਸਾਡੇ ਅੰਦਰ ਆਏ ਹੋਏ ਵਹਿਮ ਭਰਮ ਤੇ ਪਖੰਡ ਨੇ। ਕਿਤੇ ਘਟਨਾ ਸੁਣਨ ਨੂੰ ਮਿਲਦੀ ਹੈ ਤੇ ਮੈਂ ਪਹਿਲਾਂ ਕਹਾਂ, ਧਰਮ ਸਾਰਿਆਂ ਨੂੰ ਮੁਬਾਰਕ ਨੇ। ਜੋ ਧਰਮ ਨੂੰ ਚਲਾਉਣ ਵਾਲੇ ਹੋਇਆ ਕਰਦੇ ਨੇ, ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਜਿਹੜਾ ਹੈ ਗੰਦਲਾ ਕਰ ਦਿੰਦੇ ਨੇ। ਤੇ ਮਾਫ ਕਰਿਓ, ਸਭ ਤੋਂ ਵੱਧ ਜੇਕਰ ਇਹ ਡੇਰਿਆਂ ਨੂੰ, ਇਹ ਬਾਬਿਆਂ ਨੂੰ, ਇਹ ਪਖੰਡੀਆਂ ਨੂੰ ਜੇਕਰ ਪ੍ਰਮੋਟ ਕਰ ਰਹੇ ਤੇ ਉਹ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਨੇ। ਬੰਦਾ ਤੇ ਸਵੇਰੇ ਕਮਾਈ ਕਰਨ ਵਾਸਤੇ ਘਰੋਂ ਨਿਕਲ ਜਾਂਦਾ ਹੈ ਨਾ ਜੀ।
ਉਹਨੇ ਮਹੀਨੇ ਬਾਅਦ ਤਨਖਾਹ, 15 ਦਿਨਾਂ ਬਾਅਦ ਜਿੰਨੇ ਪੈਸੇ ਮਿਲਣੇ ਉਹਨੇ ਪਰਿਵਾਰ ਨੂੰ ਚਲਾਉਣਾ ਹੈ। ਬਾਬਿਆਂ ਨੂੰ ਅਸੀਂ ਪ੍ਰਮੋਟ ਕੀਤਾ ਹੈ। 70 ਲੱਖ ਰੁਪਈਆ ਥੋੜ੍ਹਾ ਨਹੀਂ, ਬੰਦੇ ਦੀ ਪੂਰੀ ਜ਼ਿੰਦਗੀ ਦੀ ਕਮਾਈ ਹੈ। 70 ਲੱਖ ਰੁਪਈਆ ਪਖੰਡੀ ਫਾਦਰ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਨੂੰ ਅਸੀਂ ਪੋਪ ਕਹਿੰਦੇ ਹਾਂ, ਜਿਹਨੂੰ ਅਸੀਂ ਪਾਸਟਰ ਕਹਿੰਦੇ ਹਾਂ, ਕਿ ਤੈਨੂੰ ਮਰਨ ਤੋਂ ਬਾਅਦ ਮੈਂ ਸਵਰਗਾਂ ਦੇ ਵਿੱਚ ਤੈਨੂੰ ਥਾਂ ਲੈ ਕੇ ਦੇਵਾਂਗਾ, ਮਰਨ ਤੋਂ ਬਾਅਦ ਤੈਨੂੰ ਸਵਰਗਾਂ 'ਚ ਥਾਂ ਲੈ ਕੇ ਦੇਵਾਂਗਾ। ਪਹਿਲਾਂ ਕੁਝ ਕੁ ਲੱਖ ਰੁਪਏ ਦਿੱਤਾ ਗਿਆ, 70 ਲੱਖ ਰੁਪਇਆ ਖੂਹ ਖਾਤੇ ਪਾ ਲਿਆ ਕਿ ਮਰਨ ਤੋਂ ਬਾਅਦ ਸਵਰਗ ਦੇਵਾਂਗਾ। ਉਹਦਾ ਹੁਣ ਬੇਟਾ ਜਿਹੜਾ ਔਰਤ ਆ, ਉਹ ਹੁਣ ਪੇਪਰ ਲੈ ਕੇ ਫਿਰ ਰਿਹਾ ਕਿ ਮੈਨੂੰ ਇਨਸਾਫ ਦਵਾਇਆ ਜਾਏ। ਕਿੱਥੇ ਜਾ ਕੇ ਖੜ੍ਹ ਗਏ ਆਪਾਂ? ਜਿਉਂਦਿਆਂ ਜੀ ਜ਼ਿੰਦਗੀ ਨੂੰ ਸਵਰਗ ਬਣਾਉਣਾ ਸੀ, ਜਿਉਂਦਿਆਂ ਜੀ ਜ਼ਿੰਦਗੀ ਨੂੰ ਜਿਉਣਾ ਸੀ ਗੁਰੂ ਦੇ ਭਾਣੇ ਦੇ ਅੰਦਰ ਰਹਿ ਕੇ। ਮਹਾਰਾਜ ਨੇ ਕਿੱਥੇ ਕਿਹਾ ਤੂੰ ਪੈਸੇ ਨਾ ਕਮਾ? ਮਹਾਰਾਜ ਨੇ ਕਿੱਥੇ ਕਿਹਾ ਤੂੰ ਚੰਗੇ ਕੱਪੜੇ ਨਾ ਪਾ? ਮਹਾਰਾਜ ਨੇ ਕਿੱਥੇ ਕਿਹਾ ਤੂੰ ਆਪਣੀ ਸੋਹਣੀ ਕਾਰ ਨਾ ਰੱਖ? ਪਾਤਸ਼ਾਹ ਕਹਿੰਦੇ ਸਭ ਕੁਝ ਰੱਖ, ਪਰ ਇੱਕ ਗੱਲ ਯਾਦ ਰੱਖੀਂ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਪਰਮਾਤਮਾ ਨੂੰ ਭੁੱਲ ਨਾ ਜਾਈਂ ਕਿਤੇ ਇੱਕ ਚੀਜ਼ਾਂ ਦੇ ਵਿਸ਼ੇ ਲੱਗ ਕੇ। ਤੇ ਕਹਿਣ ਤੋਂ ਭਾਵ ਇਹ ਕਿ ਜੇਕਰ ਪਰਮਾਤਮਾ ਨੂੰ ਸੇਵਾਂਗੇ ਤੇ ਪਰਮਾਤਮਾ ਦੇ ਸਿਧਾਂਤ ਦੀ ਸਮਝ ਲੱਗ ਜਾਏਗੀ। ਮਹਾਰਾਜ ਅਕਾਲ ਪੁਰਖ ਵਾਹਿਗੁਰੂ, ਜ਼ਿੰਦਗੀ ਦੇ ਦੁੱਖ ਸੁੱਖ ਆਉਣੇ ਨੇ, ਸੁਭਾਵਿਕ ਨੇ, ਮੈਂ ਤੇਰੇ ਭਾਣੇ ਦੇ ਅੰਦਰ ਹਾਂ, ਮੈਂ ਦੁੱਖਾਂ ਤੋਂ ਭੱਜ ਨਹੀਂ ਸਕਦਾ, ਇਹ ਬਿਮਾਰੀਆਂ ਤੋਂ ਮੈਂ ਭੱਜ ਨਹੀਂ ਸਕਦਾ। ਕੋਈ ਤਾਂਤਰਿਕ ਦੀ ਦੱਸ ਪਈ ਸੀ, ਉੱਥੇ ਵੀ ਚੱਲ ਜਾਂਦੇ ਆ। ਐਤਵਾਰ ਆਇਆ, ਚਿੱਟਾ ਪਰਨਾ ਸਿਰ ਦੇ ਉੱਤੇ ਬੰਨ੍ਹ ਲਿਆ, ਚਿੱਟੀ ਚੁੰਨੀ ਲੈ ਲਈ, ਗੁਰਦੁਆਰਾ ਸਾਹਿਬ ਜਾ ਕੇ ਚਲੇ ਗਏ। ਸੋਮਵਾਰ ਆਇਆ ਤਾਂ ਲਾਲ ਪਰਨਾ ਤੇ ਲਾਲ ਚੁੰਨੀ ਲੈ ਲਈ। ਮੰਗਲਵਾਰ ਆਇਆ ਕਿ ਸਮਾਧ ਦੇ ਉੱਤੇ ਚਲੇ ਗਏ। ਵੀਰਵਾਰ ਆਇਆ, ਹਰੀ ਚੁੰਨੀ ਹਰੀ ਪੱਗ ਬੰਨ੍ਹ ਲਈ। ਕਿਤੇ ਨਾ ਕਿਤੇ ਅਸੀਂ ਡੇਰਿਆਂ ਨੂੰ ਪ੍ਰਮੋਟ ਨਹੀਂ ਕਰ ਰਹੇ, ਅਸੀਂ ਇਸ ਸਮਾਧਾਂ ਦੇ ਉੱਤੇ ਜਾ ਕੇ ਅਸੀਂ ਪ੍ਰਮੋਟ ਨਹੀਂ ਕਰ ਰਹੇ। ਅਗਲੇ ਸਿੱਧੀ ਭਾਸ਼ਾ 'ਚ ਸ਼ਬਦ ਵਰਤਦੇ ਨੇ, ਉੱਥੇ ਜੀ ਸਿੱਖ ਵੀ ਆਉਂਦੇ ਨੇ, ਉੱਧਰ ਦਸਤਾਰਧਾਰੀ ਆਉਂਦੇ ਨੇ, ਉੱਥੇ ਅੰਮ੍ਰਿਤਧਾਰੀ ਆਉਂਦੇ ਨੇ, ਉੱਥੇ ਕਿਰਪਾਨਧਾਰੀ ਆਉਂਦੇ ਨੇ। ਉੱਥੇ ਫਿਰ ਸਾਡੇ ਕੋਲ ਜਵਾਬ ਜਿਹੜਾ ਹੈ ਉਹ ਦੇਣਾ ਔਖਾ ਹੋ ਜਾਂਦਾ ਹੈ ਕਿ ਨਹੀਂ, ਕਿਤੇ ਨਾ ਕਿਤੇ ਅਸੀਂ ਵੀ ਇਸ ਦੇ ਵਿੱਚ ਨਾਲੇ ਸ਼ਾਮਲ ਹਾਂ। ਇਹ ਗੱਲ ਯਾਦ ਰੱਖਿਓ, ਜਿੱਦਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਮੱਥਾ ਟੇਕਣ ਵਾਲਾ, ਉਹ ਵੀਰ ਹੋਵੇ, ਉਹ ਭੈਣ ਹੋਵੇ, ਮਾਤਾ ਹੋਵੇ, ਉਹ ਬਜ਼ੁਰਗ ਹੋਵੇ, ਜਿੱਦਣ ਕਿਸੇ ਬਾਬੇ ਦੇ ਜਾ ਕੇ ਪੈਰਾਂ 'ਚ ਜਾ ਕੇ ਡਿੱਗ ਜਾਂਦਾ ਹੈ, ਇਹ ਗੱਲ ਯਾਦ ਰੱਖਣੀ, ਉਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਆਪਣੀ ਬਾਂਹ ਨੂੰ ਛੁਡਵਾ ਲੈਂਦਾ ਜੀ। ਇਹ ਗੱਲ ਪੱਕੀ ਹੈ। ਸਿੱਧੀ ਆਪਾਂ ਕਹਿੰਦੇ ਨੇ ਬੇਦਾਵਾ ਲਿਖਿਆ ਭਾਈ ਮਾਨ ਸਿੰਘ ਹੁਣਾਂ ਨੇ।
ਝਬਾਲੀਏ ਆਏ ਸਨ, ਬੇਦਾਵਾ ਲਿਖ ਕੇ ਚਲੇ ਗਏ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਅਸੀਂ ਕਿੰਨੇ ਹਾਂ ਜਿਹੜੇ ਇਹ ਬੇਦਾਵਾ ਲਿਖ ਕੇ ਜਾਂਦੇ ਹਾਂ ਕਿ ਮਹਾਰਾਜ ਤੇਰੇ ਕੋਲ ਤੇ ਗੱਲ ਬਣੀ ਨਹੀਂ, ਹੁਣ ਫਲਾਣੇ ਬਾਬੇ ਕੋਲ ਜਾ ਕੇ ਬਣਾਉਂਦੇ ਆ। ਬੇਦਾਵਾ ਲਿਖਣ ਵਾਲਾ ਕੰਮ ਨਹੀਂ। ਉਹਨਾਂ ਨੇ ਤੇ ਕਾਗਜ਼ ਦੇ ਉੱਤੇ ਲਿਖਿਆ ਸੀ, ਅਸੀਂ ਤੇ ਆਪਣੇ ਦਿਲ ਦੇ ਉੱਤੇ, ਹਿਰਦੇ ਦੇ ਉੱਤੇ ਲਿਖ ਕੇ ਚਲੇ ਗਏ, ਮਹਾਰਾਜ ਆਹ ਲਿਖਤਾ ਦਿਲ ਦੇ ਉੱਤੇ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਜੇਕਰ ਪੁੱਤਾਂ ਦੇ ਨਾਲ ਸੁੱਖ ਮਿਲਣੇ ਹੁੰਦੇ, ਬਾਬਿਆਂ ਦੇ ਕੋਲ ਜਾ ਕੇ ਫਲ ਪਵਾ ਲਈਏ ਜਾ ਕੇ ਝੋਲੀ ਦੇ ਵਿੱਚ, ਹੱਦ ਹੋ ਗਈ। ਫਲਾਣੇ ਦੇ ਕੋਲ ਜਾ ਕੇ ਧਾਗਾ ਕਰਾ ਲਈਏ, ਤਵੀਤ ਕਰਾ ਲਈਏ। ਮੈਂ ਬਾਰ-ਬਾਰ ਕਹਿੰਦਾ ਹੁੰਦਾ ਕਿ ਇਸ ਚੀਜ਼ ਵਿੱਚ ਪਏ ਹੋਏ ਇਹਦਾ ਨਰਕ ਬਹੁਤ ਔਖਾ ਹੈ, ਕੱਟਣਾ ਔਖਾ। ਜਿਵੇਂ ਦਾ ਕਿਸੇ ਨੂੰ ਬੇੜਾ ਗਰਕ ਕਰਨ ਵਾਸਤੇ, ਜਿਵੇਂ ਦਾ ਕਿਸੇ ਦਾ ਮਾੜਾ ਕਰਨ ਵਾਸਤੇ ਕਿਸੇ ਬਾਬੇ ਤਾਂਤਰਿਕ ਦੇ ਕੋਲੋਂ, ਕਿਸੇ ਦੇਹਧਾਰੀ ਦੇ ਕੋਲੋਂ, ਕਿਸੇ ਮੁਸਲਮਾਨ ਦੇ ਕੋਲੋਂ ਜਾ ਕੇ ਕਹਿੰਦੇ ਹੋ ਨਾ ਫਲਾਣੇ ਬੰਦੇ ਦਾ ਮਾੜਾ ਕਰਾਉਣਾ ਹੈ, ਭੁਗਤਣਾ ਜ਼ਰੂਰ ਪਏਗਾ। ਕੁਦਰਤ ਦਾ ਵਿਧਾਨ ਹੈ। ਜੇਕਰ ਕਿਸੇ ਦਾ ਮਾੜਾ ਸੋਚਦੇ ਵੀ ਹੋ ਨਾ, ਉਹ ਮਿਲੇਗਾ ਜ਼ਰੂਰ ਵਾਪਸ। ਦੁਨੀਆ ਦੀ ਕੋਈ ਤਾਕਤ ਉਹਨੂੰ ਕਦੇ ਰੋਕ ਨਹੀਂ ਸਕੇਗੀ। ਸੋਚਣਾ ਵੀ। ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਆਪਣੀ ਰਸਨਾ ਤੋਂ ਉਸ ਪ੍ਰਮਾਤਮਾ ਦੇ ਗੁਣਾਂ ਨੂੰ ਗਾ, ਤੇਰੇ ਅੰਦਰ ਸ਼ਾਂਤੀ ਆਏਗੀ। ਨਹੀਂ ਮਿਲਿਆ ਕੋਈ ਗੱਲ ਨਹੀਂ ਯਾਰ, ਔਖੇ ਨਿਕਲ ਜਾਏਗੇ 2-4 ਸਾਲ, ਕੋਈ ਗੱਲ ਨਹੀਂ, ਠੀਕ ਹੈ, ਆਪੇ ਜ਼ਿੰਦਗੀ ਠੀਕ ਹੋਏਗੀ। ਜੇਕਰ ਮੇਰੇ ਤੇ ਸਮਾਂ ਚੰਗਾ ਨਹੀਂ ਰਿਹਾ ਤਾਂ ਮੈਂ ਦਾਅਵੇ ਨਾਲ ਕਹਿਣਾ ਇਹ ਸਮਾਂ ਮਾੜਾ ਵੀ ਨਹੀਂ ਮੇਰੇ ਤੇ ਰਹੇਗਾ, ਟਿਕਾ ਆਏਗਾ। ਯਾਰ ਜੇਕਰ ਧੀਆਂ ਪੁੱਤਰਾਂ ਦੇ ਨਾਲ ਹੀ ਬੰਦੇ ਨੇ ਸੁਖੀ ਹੋਣਾ ਹੈ, ਔਰ ਜਿੰਨੇ ਲੋਕ ਅੱਜ ਰੋ ਰਹੇ ਨੇ, ਬਜ਼ੁਰਗ ਰੋ ਰਹੇ, ਉਹਨਾਂ ਦੇ ਕੋਲ ਤੇ ਪੁੱਤ ਹੀ ਬੜੇ ਨੇ, 2-2 3-3 ਪੁੱਤ ਨੇ ਉਹਨਾਂ ਦੇ ਕੋਲ, ਉਹ ਵੀ ਤੇ ਆਪਣੀ ਜ਼ਿੰਦਗੀ ਨੂੰ ਜੀ ਰਹੇ ਨੇ। ਜੇ ਮੇਰੇ ਕੋਲ ਨਹੀਂ ਹੈ ਤੇ ਮੈਨੂੰ ਸਬਰ ਹੈ ਫਿਰ। ਅੱਜ ਜੇ ਪਰਮਾਤਮਾ ਨੇ ਦੇ ਦਿੱਤਾ ਹੈ, ਪਰਮਾਤਮਾ ਤੇਰਾ ਸ਼ੁਕਰਗੁਜ਼ਾਰ ਹਾਂ। ਜੇਕਰ ਨਹੀਂ ਦਿੰਦਾ ਕੋਈ ਗੱਲ ਨਹੀਂ। ਹਾਂ, ਇੱਕ ਗੱਲ ਦੀ ਮੈਂ ਤੇਰੇ ਕੋਲ ਜ਼ਰੂਰ ਸ਼ਿਕਾਇਤ ਕਰਾਂਗਾ, ਪਾਤਸ਼ਾਹ ਤੇਰੇ ਕੋਲ ਸਬਰ ਮੰਗ ਰਿਹਾ, ਮੈਨੂੰ ਸਬਰ ਜ਼ਰੂਰ ਦੇਈਂ, ਮੈਂ ਲੈਣਾ ਤੇਰੇ ਕੋਲ ਹੈ। ਜਦੋਂ ਆਪਾਂ ਕਹਿੰਦੇ ਨਾ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਜਿੱਥੇ ਸਬਰ ਮਿਲ ਗਿਆ, ਜਿੱਥੇ ਸ਼ਾਂਤੀ ਮਿਲ ਗਈ, ਉੱਥੇ ਕਿਸੇ ਚੀਜ਼ ਦੀ ਖਵਾਹਿਸ਼ ਵੀ ਨਹੀਂ ਕੋਈ ਰਹਿੰਦੀ। ਝੂਰੀਏ ਨਾ ਆਪਣੇ ਆਪ ਨੂੰ। ਉਹ ਕਿਸੇ ਨੇ ਲਿਖਿਆ ਨਾ ਕਿ ਬੰਦੇ ਦੀਆਂ ਆਸਾਂ ਤੇ ਕਦੇ ਪੂਰੀਆਂ ਹੋ ਨਹੀਂ ਸਕਦੀਆਂ। ਜੇ ਸ਼ਾਂਤੀ ਦੀ ਗੱਲ ਕਰੀਏ, ਟਿਕਾ ਦੀ ਗੱਲ ਕਰੀਏ, ਕਦੇ ਨਹੀਂ ਪੂਰੀਆਂ ਹੋ ਸਕਦੀਆਂ। ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ।
ਦੇਖ ਦੇਖ ਦੂਜਿਆਂ ਨੂੰ ਵੱਟੀ ਜਾਵੇ ਘੂਰੀਆਂ। ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਸੋਹਣੀ ਕਾਰ ਹੋਵੇ, ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ। ਮਾਰਦਾ ਏ ਹੱਥ ਪੈਰ ਪੈਂਦੀਆਂ ਨਾ ਪੂਰੀਆਂ, ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਚੀਜ਼ ਦਾ ਦਾਅਵਾ ਥੋੜੀ ਹੈ। ਮਹਾਰਾਜ ਆਖਣ ਲੱਗੇ ਤੇਰੇ ਅੰਦਰ ਸ਼ਾਂਤੀ ਆਏਗੀ, ਸਹਿਜ ਆਏਗਾ। ਸ਼ਾਂਤ ਸਹਿਜ ਰਹਸ ਖੁਸ਼ੀ ਮਨ ਉਪਜਿਓ। ਤੇਰੇ ਮਨ ਦੇ ਅੰਦਰ ਆਹ ਚੀਜ਼ਾਂ ਜਦੋਂ ਪੈਦਾ ਹੋ ਗਈਆਂ, ਸਗਲੇ ਦੁੱਖ ਪਲਾਇਨ। ਤੇ ਮਹਾਰਾਜ ਕਹਿਣ ਲੱਗੇ ਦੁੱਖ ਵੀ ਕਹਿਣਗੇ ਕਿ ਇਹ ਬੰਦੇ ਕੋਲ ਨਹੀਂ ਮੈਂ ਜਾ ਸਕਦਾ ਕਦੇ ਵੀ, ਭੱਜ ਜਾਣਗੇ, ਦੌੜ ਜਾਣਗੇ। ਗੁਰੂਦੇਵ ਪਾਤਸ਼ਾਹ ਮਹਾਰਾਜ ਨੂੰ ਗ੍ਰਿਫਤਾਰੀ ਦੇ ਹੁਕਮ ਆਉਂਦੇ ਨੇ ਜਹਾਂਗੀਰ ਬਾਦਸ਼ਾਹ ਵੱਲੋਂ। ਆ ਗਏ, ਕਹਿੰਦੇ ਦੁਖੀ ਹੋਏ? ਮਹਾਰਾਜ ਕਹਿੰਦੇ ਕਿਉਂ, ਲੈ ਕੇ ਚਲੇ ਜਾਓ, ਠੀਕ ਹੈ। ਲਾਹੌਰ ਲੈ ਕੇ ਜਾਂਦੇ ਨੇ। ਤੱਤੀ ਤਵੀ ਦੇ ਉੱਤੇ ਬਿਠਾਉਣ ਦਾ ਹੁਕਮ ਹੁੰਦਾ ਹੈ। ਕਹਿੰਦੇ ਦੁਖੀ ਹੋਏ? ਮਹਾਰਾਜ ਕਹਿੰਦੇ ਨਹੀਂ। ਕਹਿੰਦੇ ਸੀਸ ਦੇ ਉੱਤੇ ਗਰਮ ਰੇਤਾ ਪਾਓ। ਹੁਣ ਹੋਏ? ਕਹਿੰਦੇ ਨਹੀਂ। ਦੇਗ ਦੇ ਵਿੱਚ ਉਬਾਲਿਆ ਗਿਆ। ਕੱਲੇ ਗੁਰੂ ਸਾਹਿਬ ਨੂੰ ਇਹ ਚੀਜ਼ ਨਾ ਕਰਿਓ ਕਿ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ। ਕਈ ਦਿਨ ਤਸੀਹੇ ਚੱਲਦੇ ਰਹੇ ਨੇ। ਇਹ ਦੇਗ ਦੇ ਵਿੱਚ ਉਬਾਲਿਆ ਗਿਆ ਹੈ, ਪਾਣੀ 'ਚ ਸਰੀਰ ਨੂੰ ਗਰਮ 'ਚ ਉਬਾਲਿਆ ਗਿਆ ਹੈ, ਤੱਤੀ ਤਵੀ ਤੇ ਬਿਠਾਇਆ ਗਿਆ ਹੈ। ਤੇ ਗੱਲ ਨੋਟ ਕਰਿਓ, ਗਰਮ ਪਾਣੀ 'ਚ ਪਾਏ ਹੋਏ ਚੀਜ਼ ਨੂੰ ਜਦੋਂ ਇੱਕਦਮ ਕੱਢ ਕੇ ਅਸੀਂ ਠੰਡੇ ਪਾਣੀ 'ਚ ਰੱਖਦੇ ਨੇ, ਉੱਪਰਲੀ ਸਤਹ ਜਿਹੜੀ ਉਹ ਫਟ ਜਾਂਦੀ ਹੈ। ਉਦਾਹਰਨ ਦੇ ਤੌਰ ਤੇ ਘਰ 'ਚ ਆਲੂ ਉਬਾਲਦੇ ਆ ਨਾ, ਉਹਦੀ ਉੱਪਰਲੀ ਜਿਹੜੀ ਸਤਹ ਹੁੰਦੀ ਬੜੀ ਉਹ ਨਾਜ਼ੁਕ ਜਿਹੀ ਹੁੰਦੀ ਹੈ। ਇੱਕਦਮ ਜਦੋਂ ਆਲੂਆਂ ਨੂੰ ਤੁਸੀਂ ਗਰਮ ਪਾਣੀ 'ਚੋਂ ਕੱਢ ਕੇ ਜਦੋਂ ਉਹਨੂੰ ਠੰਡੇ ਪਾਣੀ 'ਚ ਪਾਓਗੇ, ਉਹ ਉਹਦੀ ਉੱਪਰਲੀ ਸਤਹ ਫਟ ਜਾਏਗੀ। ਤੇ ਮਹਾਰਾਜ ਨੂੰ ਪਾਣੀ 'ਚ ਉਬਾਲ ਕੇ ਗੁਰਦੇਵ ਪਾਤਸ਼ਾਹ ਨੂੰ ਰਾਵੀ ਦੇ ਪਾਣੀ 'ਚ ਠੰਡੇ 'ਚ ਰੋਲਿਆ ਗਿਆ ਹੈ, ਰਾਵੀ ਦੇ ਪਾਣੀ ਦੇ ਅੰਦਰ। ਦੁੱਖ ਕਿੰਨੇ ਨੇ ਸਾਡੇ ਤੇ, ਮਾੜਾ ਜਿਹਾ ਦੁੱਖ ਆਏ ਅਸੀਂ ਮਾਫ ਕਰਿਓ, ਅਸੀਂ ਗੁਰੂ ਨੂੰ ਛੱਡਣ ਲੱਗਿਆ ਟਾਈਮ ਨਹੀਂ ਲਾਉਂਦੇ, ਗੁਰੂ ਦੇ ਉੱਤੇ ਸਵਾਲ ਖੜੇ ਕਰਨ ਲੱਗਿਆ ਸਮਾਂ ਨਹੀਂ ਲਗਾਉਂਦੇ। ਮਹਾਰਾਜ ਕਹਿਣ ਲੱਗੇ ਸਗਲੇ ਦੁੱਖ ਪਲਾਇਨ, ਭੱਜ ਜਾਣਗੇ।
ਜੋ ਮੰਗੈ ਸੋਈ ਸੋਈ ਪਾਵੈ, ਜਿਹੜਾ ਫਿਰ ਆਪਣੇ ਗੁਰੂ ਦੇ ਕੋਲ ਮੰਗਦਾ ਹੈ ਉਹੀ ਉਹੀ ਉਹ ਪ੍ਰਾਪਤ ਕਰਦਾ ਹੈ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਸੇਵ ਕੇ ਹਰ ਕੇ ਚਰਨ ਰਸਾਇਣ, ਪਰਮਾਤਮਾ ਦੇ ਸੋਹਣੇ ਚਰਨਾਂ ਨੂੰ ਸੇਵ ਕੇ ਜਨਮ ਮਰਨ ਦੋਹੋਂ ਤੇ ਛੁਟੈ। ਉਹ ਆਪਣੇ ਜਨਮ ਤੇ ਮਰਨ ਤੋਂ ਛੁੱਟ ਜਾਂਦਾ ਹੈ, ਭਾਵੇਂ ਉਹ ਜਿਉਂਦਿਆਂ ਜੀ ਹੈ, ਭਾਵੇਂ ਮਰਨ ਤੋਂ ਬਾਅਦ ਹੈ। ਮਰਨ ਤੋਂ ਬਾਅਦ ਜਿਹੜਾ ਕਹਿੰਦਾ ਨਾ, ਜਿਵੇਂ ਉਹ ਕਹਿੰਦਾ 70 ਲੱਖ ਰੁਪਈਆ ਆਪਣਾ ਡੋਬ ਕੇ ਬੈਠ ਗਈ ਬੀਬੀ, ਹੁਣ ਰੋਂਦੀ ਹੈ ਕਿ ਮੈਨੂੰ ਦਵਾਇਆ ਜਾਏ, ਹੁਣ ਲੈ ਕੇ ਚਲਿਆ ਗਿਆ ਅਗਲਾ, 4 ਸਾਲ ਰੋਟੀਆਂ ਖਾ ਲੇਗਾ ਜੇਲ੍ਹ ਦੀਆਂ, ਹੋਰ ਕੀ ਹੈ। ਜਿਹੜੀ ਆ ਜਨਮ ਮਰਨ ਦੀ ਗੇੜ ਦੀ ਜਿਹੜੇ ਆ ਝਾਂਸੇ ਦਿੱਤੇ ਜਾਂਦੇ ਨੇ ਨਾ, ਮਹਾਰਾਜ ਕਹਿੰਦੇ ਤਾਂ ਛੁੱਟ ਜਾਂਦਾ, ਕੋਈ ਨਹੀਂ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਅਰਾਧੇ, ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਮੈਨੂੰ ਆਪਣੇ ਗੁਰੂ ਦੀ ਕਿਰਪਾ ਚਾਹੀਦੀ ਹੈ, ਤੇਰੇ ਆ ਜਨਮ ਮਰਨ ਦੇ ਗੇੜ ਤੋਂ ਮੈਂ ਨਹੀਂ ਡਰਦਾ। ਮਹਾਰਾਜ ਕਹਿਣ ਲੱਗੇ, ਭਵਜਲ ਜਨਮ ਮਰਨ ਦੂਹੋਂ ਤੇ ਛੁਟੈ, ਭਵਜਲ ਜਗਤ ਤਰਾਇਨ, ਖੋਜਤ ਖੋਜਤ ਤਤ ਵਿਚਾਰਿਓ। ਦੁਨੀਆ ਦੇ ਲੋਕੋ, ਤਤ ਦੀ ਗੱਲ ਦੱਸਾਂ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਖੋਜਤ ਖੋਜਤ ਤਤ ਵਿਚਾਰਿਓ, ਇਹ ਤਤ ਦੀ ਗੱਲ ਨੂੰ ਇੱਕ ਵਿਚਾਰਿਆ ਹੈ, ਦਾਸ ਗੋਵਿੰਦ ਪਰਾਇਣ। ਹੇ ਸੱਚੇ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਤੂੰ ਮਿਹਰ ਕਰ। ਅਵਿਨਾਸ਼ੀ ਖੇਮ ਚਾਹੇ ਜੇ ਨਾਨਕ, ਜੇਕਰ ਤੂੰ ਆ ਖੇਮ ਚਾਹੁੰਦਾ ਹੈ ਅਵਿਨਾਸ਼ੀ, ਕਿਰਪਾ ਚਾਹੁੰਦਾ ਹੈ, ਸਦਾ ਸਿਮਰ ਨਾਰਾਇਣ, ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਵਾਸਤੇ ਸਿਮਰ। ਮਾਲਕ ਮਿਹਰਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।